ਉਧਰ ਕਹਿੰਦੇ ਵੀ ਦੁਬਈ ਦਾ ਏਰੀਆ ਤੇ ਜੱਬਲ ਅਲੀ ਦੇ ਵਿੱਚ ਕਹਿੰਦੇ ਕਬੂਤਰ ਬਾਈ ਦਾ ਵੱਡਾ ਟੂਰਨਾਮੈਂਟ ਉੱਡਿਆ, ਜਿੱਥੇ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਵੱਡੇ ਮੱਲਾਂ ਦੀ ਸਿਰੇ ਦੀ ਟੱਕਰ ਹੋਈ ਐ, ਜਿਨ੍ਹਾਂ ਵਿੱਚੋਂ ਕੌਣ ਜਿੱਤ ਲੈ ਗਿਆ ਜੱਬਲ ਅਲੀ ਦਾ ਟੂਰਨਾਮੈਂਟ ਤੇ ਪਹਿਲਾ ਪ੍ਰਾਈਜ਼ ਗੋਲਡ ਰੰਗ ਦਾ ਕੱਪ। ਮੇਰੇ ਮਿੱਤਰੋ, ਓਏ ਕੌਣ ਲੈ ਗਿਆ? ਓਏ ਕੌਣ ਲੈ ਗਿਆ? ਓਏ ਕਹਿੰਦੇ ਉਹੀ ਲੈ ਗਿਆ ਜਿਹਨੂੰ ਦੁਨੀਆ ਕਬੂਤਰ ਬਾਈ ਦਾ ਤੂਫਾਨ ਕਹਿੰਦੀ ਐ। ਆਓ ਕਬੂਤਰ ਬਾਈ ਦਾ ਪੱਟਾ ਮੱਲ ਰਣਜੀਤ ਦੁਬਈ ਐ, ਜਿਹਦੇ 10 ਕਬੂਤਰਾਂ ਨੇ 100 ਘੰਟਾ ਤੇ 38 ਮਿੰਟ ਉੱਡ ਕੇ ਵੱਡੇ ਰਿਕਾਰਡ ਬਣਾ ਦਿੱਤੇ ਐ। ਆਓ ਚੜ੍ਹਦੇ ਪੰਜਾਬ ਗਰੁੱਪ ਉਸਤਾਦ ਰਣਜੀਤ ਦੁਬਈ ਨੇ ਅੱਜ ਫੇਰ ਆਓ ਪੜਾਕੇ, ਪੜਾਕੇ, ਪੜਾਕੇ ਪਾ ਦਿੱਤੇ ਐ। ਆਓ ਰਣਜੀਤ ਦੁਬਈ ਜੱਬਲ ਅਲੀ ਕੱਪ ਦੇ ਸਿਰਾ ਕਰਾ ਗਿਆ। ਆਓ ਮੇਰੇ ਪੰਜਾਬੀ ਵੀਰੋ, ਧੱਕ ਪਾ ਗਿਆ, ਧੱਕ ਪਾ ਗਿਆ। ਅੱਜ ਦੇ ਪੱਟੂ ਆਓ ਦੁਬਈ ਦੇ ਵਿੱਚ ਲੈ ਗਿਆ ਸਾਰਾ ਮੇਲਾ ਲੁੱਟ ਕੇ ਤੇ ਚਾਰੇ ਪਾਸੇ ਆਓ ਕਹਿੰਦੇ ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ ਕਰਵਾ ਗਿਆ। ਆਓ ਕਹਿੰਦੇ ਹੈਪੀ ਗਿੱਲ ਦਾ ਯਾਰ ਭੈੜਾ ਪਤੰਦਰ ਅੱਜ ਕਹਿੰਦੇ ਫੇਰ, ਅੱਜ ਫੇਰ, ਅੱਜ ਫੇਰ ਤੂਫਾਨ ਠਾਲ ਗਿਆ। ਅੱਜ ਐਂਟੀਆਂ ਦੇ ਕਾਲਜੇ ਫੂਕ ਗਿਆ। ਜਿਹੜੇ ਬਾਹਲੇ ਤੱਤੇ ਚੱਲਦੇ ਸੀ ਨਾ ਅੱਜ ਦੇ ਪਤੰਦਰ, ਉਹਨਾਂ ਨੂੰ ਵੀ ਕਹਿੰਦੇ ਖੂੰਜੇ ਲਾ ਗਿਆ। ਉਹ ਵੀ ਅੱਜ ਕਹਿੰਦੇ ਅੱਡੀਆਂ ਚੱਕ ਚੱਕ ਕੇ ਦੇਖਦੇ ਹੀ ਰਹਿ ਗਏ ਵੀ ਵਾਕਿਆ ਰਣਜੀਤ ਦੁਬਈ ਦਾ ਮੁਕਾਬਲਾ ਕਰਨਾ ਕੋਈ ਮਜ਼ਾਕ ਥੋੜ੍ਹੀ ਆ। ਤੂਫਾਨ ਤੇ ਤੂਫਾਨ ਹੀ ਆ ਕਿ ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਆ। ਉਹ ਤੂਫਾਨ ਰੱਖਿਆ ਪੜਾਕੇ ਪਾਉਣ ਨੂੰ, ਕਿ ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਆ। ਰਣਜੀਤ ਦੁਬਈ ਰੱਖਿਆ ਓਏ ਪੜਾਕੇ ਪਾਉਣ ਨੂੰ, ਓਏ ਪੜਾਕੇ ਪਾਉਣ ਨੂੰ। ਲੈ ਵੀ ਰਣਜੀਤ ਸਿਆਂ, ਮੈਂ ਨਹੀਂ ਬੋਲਣਾ ਹੁਣ, ਹੁਣ ਦੁਨੀਆ ਬੋਲਦੀ ਐ ਵੀ ਐਨ ਦਿਲੋਂ ਸਵਾਦ ਆ ਗਿਆ ਕਿ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ, ਆਓ ਸਾਡੇ ਬੱਲਿਆ ਰਿਕਾਰਡ ਬੋਲਦੇ, ਕਿ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ, ਰਣਜੀਤ ਦੁਬਈ ਦੇ ਰਿਕਾਰਡ ਬੋਲਦੇ।